ਹਾਂਜੀ, ਅੱਜ ਆਪਾਂ ਬਣਾਵਾਂਗੇ ਗਲੇ ਦਾ ਡਿਜ਼ਾਈਨ ਸਲਵਾਰ ਨਾਲ ਦਾ ਕੱਪੜਾ ਲਗਾ ਕੇ, ਪ੍ਰਿੰਟ ਕਮੀਜ਼ ਦੇ ਉੱਪਰ ਲੈਸ ਲਾ ਕੇ ਤੇ ਇਹ ਵਾਲੀ ਪਾਈਪਿੰਗ ਲਾ ਕੇ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਇਹ ਗਲੇ ਨੂੰ ਇਸ ਦੇ ਉੱਪਰ ਚਿਪਕਾ ਲਾਂਗੇ, ਸਲਵਾਰ ਨਾਲ ਦਾ ਕੱਪੜਾ ਇਹ ਲੈ ਕੇ, ਤੇ ਇਦਾਂ ਆਪਾਂ ਪ੍ਰੈਸ ਨਾਲ ਇਹਦੇ ਉੱਪਰ ਲਗਾ ਲੈਣਾ। ਤੇ ਹੁਣ ਆਪਾਂ ਇਹਨੂੰ ਸਾਈਡਾਂ ਤੋਂ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਾ ਕੇ ਕਟਿੰਗ ਕਰ ਲੈਣਾ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਆਪਾਂ ਗਲੇ ਨੂੰ ਲਗਾ ਗਲੇ ਨੂੰ ਇਹਦੇ ਉੱਪਰ ਪ੍ਰੈਸ ਨਾਲ ਚੰਗੀ ਤਰ੍ਹਾਂ ਲਗਾ ਲੈਣਾ। ਤੇ ਆਪਾਂ ਲੈ ਲੈਣੀ ਹੈ ਇਹ ਵਾਲੀ ਨੌਂ ਇੰਚ ਦੀ, ਡੇਢ ਡੇਢ ਇੰਚੀ ਬੁਕਰਮ ਜਿਹੜੀ ਹੁੰਦੀ ਹੈ, ਉਹ ਵਾਲੀ ਆਪਾਂ ਨੌਂ ਇੰਚ ਲੈ ਲੈਣੀ ਹੈ। ਤੇ ਇਸ ਤਰੀਕੇ ਨਾਲ ਫੋਲਡ ਕਰਕੇ ਤੇ ਇਹਨੂੰ ਆਪਾਂ ਇੱਥੋਂ ਕੱਟ ਕਰਾਂਗੇ ਸਾਈਡ ਤੋਂ, ਠੀਕ ਹੈ। ਨੀਚੇ ਤੋਂ ਆਪਾਂ ਇਹਦਾ ਬਣਾਵਾਂਗੇ, ਥੋੜੀ ਜਿਹੀ ਆਪਾਂ ਸ਼ੇਪ ਦੇਵਾਂਗੇ ਪੌਣੇ ਇੱਕ ਇੰਚ ਦਾ ਨਿਸ਼ਾਨ ਲਾ ਕੇ, ਤੇ ਇੱਥੋਂ ਆਪਾਂ ਨੀਚੇ ਤੋਂ ਥੋੜਾ ਥੋੜਾ ਗਲਾਈ ਵਿੱਚ ਕਰਕੇ ਤੇ ਆਪਾਂ ਇਹਨੂੰ ਨਿਸ਼ਾਨ ਲਾ ਕੇ ਇਹਨੂੰ ਕੱਟ ਕਰ ਲਾਂਗੇ, ਠੀਕ ਹੈ ਜੀ। ਆਪਾਂ ਇਹ ਫੱਟੀ ਬਣਾਉਣੀ ਹੈ ਨੀਚੇ, ਤੇ ਇੱਥੋਂ ਆਪਾਂ ਕਾਰਨਰ ਤੋਂ ਸ਼ੇਪ ਇਹਦੀ ਇਦਾਂ ਦੇਵਾਂਗੇ ਤੇ ਪੌਣੇ ਇੱਕ ਇੰਚ ਦਾ ਨਿਸ਼ਾਨ ਲਾ ਕੇ ਆਪਾਂ ਨੇ ਕੱਟ ਕਰ ਲੈਣਾ। ਨੀਚੇ ਤੋਂ ਆਪਣੀ ਥੋੜੀ ਜਿਹੀ ਚੌੜੀ ਹੈ ਤੇ ਉੱਪਰੋਂ ਆਪਣੀ ਸਾਰੀ ਸੇਮ ਇੱਕੋ ਜਿਹੀ ਹੈ, ਠੀਕ ਹੈ। ਹੁਣ ਆਪਾਂ ਕੱਪੜੇ ਦੇ ਪ੍ਰੈਸ ਮਾਰ ਕੇ ਇਹਦੇ ਉੱਪਰ ਇਹਨੂੰ ਵੀ ਇਸ ਤਰੀਕੇ ਨਾਲ ਲਗਾ ਲਾਂਗੇ, ਠੀਕ ਹੈ। ਤੇ ਪ੍ਰੈਸ ਨਾਲ ਚੰਗੀ ਤਰ੍ਹਾਂ ਇਹਨੂੰ ਵੀ ਨਾਲ ਲਗਾ ਕੇ ਤੇ ਸਾਈਡਾਂ ਤੋਂ ਆਪਾਂ ਕੱਪੜਾ ਥੋੜਾ ਥੋੜਾ ਛੱਡ ਕੇ ਕੱਟ ਕਰ ਲਾਂਗੇ, ਠੀਕ ਹੈ ਜੀ। ਇੱਥੋਂ ਆਪਾਂ ਨੇ ਸਾਰੇ ਫਾਲਤੂ ਕੱਪੜਾ ਕੱਟ ਕਰ ਦੇਣਾ ਤੇ ਹੁਣ ਆਪਣੇ ਕੋਲੇ ਇਹ ਇਸ ਤਰੀਕੇ ਨਾਲ ਰੈਡੀ ਹੋ ਗਿਆ। ਤੇ ਇਹਨੂੰ ਆਪਾਂ ਸਾਈਡਾਂ ਤੋਂ ਫੋਲਡ ਕਰ ਕਰਕੇ ਪ੍ਰੈਸ ਨਾਲ ਕਰੀਜ਼ ਬਣਾ ਕੇ ਇਹਨੂੰ ਅੰਦਰ ਨੂੰ ਫੋਲਡ ਕਰ ਲੈਣਾ, ਠੀਕ ਹੈ ਜੀ, ਕਿਉਂਕਿ ਆਪਾਂ ਜਦੋਂ ਇਹ ਤਿਆਰ ਕਰਨਾ ਹੈ ਤੇ ਆਪਾਂ ਨੂੰ ਆਸਾਨੀ ਹੋ ਜਾਵੇ। ਹੁਣ ਆਪਾਂ ਚੰਗੀ ਤਰ੍ਹਾਂ ਇਹਦੇ ਕੋਰਨਰ ਜੇ ਬਣਾ ਲਏ ਉੱਦਾਂ ਹੀ, ਠੀਕ ਹੈ। ਇਹ ਆਪਣੀ ਫੱਟੀ ਵੀ ਤਿਆਰ ਹੋ ਗਈ ਹੈ ਤੇ ਇਸੇ ਤਰੀਕੇ ਨਾਲ ਆਪਾਂ ਗਲੇ ਨੂੰ ਵੀ ਸੈੱਟ ਕਰ ਲੈਣਾ। ਹੁਣ ਆਪਾਂ ਇਹਦੇ ਉੱਪਰ ਥੋੜੀ ਥੋੜੀ ਗਲੂ ਲਾ ਕੇ ਤੇ ਇਦਾਂ ਆਪਾਂ ਕਰਕੇ ਇਹਨੂੰ ਸੈੱਟ ਨਾਲ ਚਿਪਕਾ ਲੈਣਾ, ਠੀਕ ਹੈ, ਕਿਉਂਕਿ ਆਪਣਾ ਜਿਹੜਾ ਫਿਨਿਸ਼ਿੰਗ ਨਾਲ ਪੂਰਾ ਗਲਾ ਬਣੇ ਤੇ ਨਾਲ ਦੀ ਨਾਲ ਆਪਾਂ ਨੂੰ ਫੋਲਡ ਨਾ ਕਰਨਾ ਪਵੇ, ਤਾਂ ਕਰਕੇ ਆਪਾਂ ਨੇ ਗਲੂ ਲਾ ਕੇ ਇਸ ਤਰੀਕੇ ਨਾਲ ਆਪਾਂ ਇਹਨੂੰ ਰੈਡੀ ਕਰ ਲੈਣਾ ਤੇ ਆਪਾਂ ਨੂੰ ਬਣਾਉਣ ਵਿੱਚ ਈਜ਼ੀ ਹੋ ਜਾਂਦਾ। ਜਿੱਥੋਂ ਆਪਣਾ ਗਲਾ ਇਹ ਵਾਲਾ ਥੋੜਾ ਬਹੁਤ ਲੱਗ ਰਿਹਾ, ਉੱਠ ਰਿਹਾ, ਉੱਥੋਂ ਆਪਾਂ ਇਹ ਲਗਾ ਲਾਂਗੇ, ਠੀਕ ਹੈ ਜੀ। ਤੇ ਇਹਦੇ ਨਾਲ ਈਜ਼ੀ ਹੋ ਜਾਂਦਾ ਆਪਾਂ ਜਦੋਂ ਗਲਾ ਬਣਾਉਣੇ ਆ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਵੀ ਗਲੂ ਲਾ ਕੇ ਇਹਨੂੰ ਸੈੱਟ ਕਰ ਲੈਣਾ। ਹੁਣ ਆਪਾਂ ਇਹਦਾ ਗਲੇ ਦਾ ਕਰਾਂਗੇ ਸੈਂਟਰ, ਤੇ ਆਪਾਂ ਇਹ ਪੁੱਠੇ ਪਾਸੇ ਤੋਂ ਜੜ ਕੇ ਸਿੱਧੇ ਪਾਸੇ ਨੂੰ ਉਲਟਾ ਕੇ ਬਣਾਵਾਂਗੇ। ਇਹ ਆਪਣੀ ਹੈਗੀ ਲਾਈਨਿੰਗ ਨੀਚੇ ਲਗਾਈ ਹੋਈ, ਲਾਈਨਿੰਗ ਵਾਲਾ ਸੂਟ ਹੈ, ਤੇ ਇਹਦੇ ਆਪਾਂ ਨੇ ਵਿਚਾਲਾ ਕਰਕੇ ਇੱਥੇ ਨਿਸ਼ਾਨ ਲਾ ਲੈਣਾ। ਜਿੱਥੇ ਆਪਣਾ ਗਲਾ ਜਿੰਨਾ ਰੈਡੀ ਹੈ ਉਹ ਓਨਾ ਆਪਾਂ ਨਿਸ਼ਾਨ ਲਾ ਲੈਣਾ, ਠੀਕ ਹੈ। ਤੇ ਹੁਣ ਆਪਾਂ ਇੱਥੋਂ ਕੱਟ ਕਰਾਂਗੇ ਥੋੜਾ ਜਿਹਾ ਗਲੇ ਨੂੰ, ਤੇ ਫਿਰ ਆਪਾਂ ਇਹਦੇ ਸੈਂਟਰ ਵਿੱਚ ਬਿਲਕੁਲ ਇੱਥੇ ਵੀ ਆਪਾਂ ਛੋਟਾ ਜਿਹਾ ਕੱਟ ਲਾਵਾਂਗੇ, ਸਿਲਾਈ ਜੋਗਾ ਕੱਪੜਾ ਛੱਡ ਕੇ ਤੇ ਕੱਟ ਲਾ ਲੈਣਾ। ਇੱਥੋਂ ਦੀ ਆਪਣਾ ਜਿਹੜਾ ਨਿਸ਼ਾਨ ਲੱਗਾ ਉਹ ਆਪਾਂ ਨੂੰ ਦਿਸੂਗਾ ਤੇ ਆਪਾਂ ਤੋਂ ਫਿਰ ਬਿਲਕੁਲ ਸਹੀ ਗਲਾ ਜੜਿਆ ਜਾਂਦਾ। ਜੇ ਆਪਾਂ ਨਹੀਂ ਕੱਪੜਾ ਇੱਥੋਂ ਕੱਟ ਕਰਦੇ ਤਾਂ ਆਪਾਂ ਨੂੰ ਨਿਸ਼ਾਨ ਨਹੀਂ ਪਤਾ ਲੱਗਦਾ ਨਾ ਕਿੱਥੇ ਹੈ। ਤੇ ਹੁਣ ਆਪਾਂ ਇੱਥੋਂ ਸ਼ੁਰੂ ਕਰਕੇ ਇਹਨੂੰ ਗਲਾ ਆਮ ਜਿਵੇਂ ਗਲਾ ਜੜਦੇ ਉਸੇ ਤਰੀਕੇ ਨਾਲ ਆਪਾਂ ਗਲਾ ਜੜ ਲੈਣਾ, ਠੀਕ ਹੈ ਜੀ। ਤੇ ਬਿਲਕੁਲ ਆਪਾਂ ਨੂੰ ਜਿੰਨਾ ਗਲਾ ਤਿਆਰ ਚਾਹੀਦਾ ਉਦੋਂ ਥੋੜ੍ਹਾ ਜਿਹਾ ਆਪਾਂ ਵੱਧ ਰੱਖਾਂਗੇ ਤੇ ਇਹਦੇ ਵਿੱਚ ਆਪਾਂ ਨੇ ਇੱਕ ਪਾਈਪਿੰਗ ਲਗਾਉਣੀ ਹੈ, ਠੀਕ ਹੈ, ਨਾਲ ਦੀ। ਤੇ ਇੱਥੋਂ ਆਪਾਂ ਲਾਵਾਂਗੇ ਕੱਟ ਤੇ ਹੁਣ ਆਪਾਂ ਨੇ ਇਹਨੂੰ ਇਸ ਤਰੀਕੇ ਨਾਲ ਸਿੱਧੇ ਪਾਸੇ ਨੂੰ ਉਲਟਾ ਲੈਣਾ, ਠੀਕ ਹੈ ਜੀ। ਤੇ ਇਹਨੂੰ ਆਪਾਂ ਇਹਦੇ ਨਾਲ ਨਾਲ ਰੱਖ ਕੇ ਆਪਾਂ ਸਿਲਾਈ ਲਾਵਾਂਗੇ ਤੇ ਇਹ ਵਾਲੀ ਜਿਹੜੀ ਪਾਈਪਿੰਗ ਹੈ ਇਹ ਲਗਾਵਾਂਗੇ, ਠੀਕ ਹੈ। ਇਹ ਆਪਾਂ ਨੀਚੇ ਵਾਲੇ ਪਾਸੇ ਰੱਖ ਕੇ ਇੱਦਾਂ ਤੇ ਆਪਾਂ ਇਹਨੂੰ ਨਾਲ ਨਾਲ ਕਰਕੇ ਸਿਲਾਈ ਲਾਈ ਜਾਣੀ ਹੈ। ਤੇ ਇਹ ਆਪਾਂ ਅੰਡਰਗਰਾਊਂਡ ਵੀ ਲਾ ਸਕਦੇ ਹਾਂ, ਜਿਵੇਂ ਆਪਾਂ ਗਲਾ ਤਿਆਰ ਕੀਤਾ ਸੀ ਤੇ ਪਹਿਲਾਂ ਲਗਾ ਕੇ ਅੰਡਰਗਰਾਊਂਡ ਵੀ ਲਗਾ ਸਕਦੇ ਹਾਂ, ਪਰ ਇਹ ਕਾਟਨ ਦੀ ਲੈਸ ਹੈ ਤੇ ਆਪਾਂ ਉਹਨੂੰ ਸਿੰਪਲ ਹੀ ਲਗਾਵਾਂਗੇ, ਠੀਕ ਹੈ ਜੀ। ਇੱਧਰ ਦੀ ਨਾਲ ਨਾਲ ਦੀ ਸਿਲਾਈ ਲਾਈ ਜਾਣੀ ਆਪਾਂ ਨੇ ਤੇ ਲੈਸ ਜਿਹੜੀ ਸਾਰੀ ਅਟੈਚ ਕਰ ਲੈਣੀ ਹੈ, ਸੌਰੀ ਪਾਈਪਿੰਗ। ਤੇ ਇੱਥੋਂ ਗਲਾਈ 'ਚੋਂ ਆਪਾਂ ਪੂਰੀ ਧਿਆਨ ਨਾਲ ਲਗਾਉਣੀ ਹੈ। ਵੈਸੇ ਤਾਂ ਰੇਪ ਰੇਪ ਪਾਈਪਿੰਗ ਹੈ ਤੇ ਵਧੀਆ ਨਿਕਲ ਜਾਂਦੀ ਹੈ, ਜਿਹੜੀ ਸਿੱਧੇ ਵਾਲੀ ਉਹਦੇ ਵਿੱਚ ਵਾਲ ਬਣ ਜਾਂਦੇ ਆ। ਤੇ ਹੁਣ ਆਪਣੀ ਪਾਈਪਿੰਗ ਲੱਗ ਗਈ ਹੈ, ਠੀਕ ਹੈ ਜੀ। ਤੇ ਇੱਦਾਂ ਆਪਾਂ ਨੇ ਇਹਦਾ ਗਲੇ ਦਾ ਸੈਂਟਰ ਕਰ ਲੈਣਾ ਹੁਣ ਤੇ ਇਹਦੇ ਵਿੱਚ ਨਿਸ਼ਾਨ ਲਾ ਕੇ ਤੇ ਇਹਦਾ ਵੀ ਆਪਾਂ ਸੈਂਟਰ ਕਰ ਲਾਂਗੇ ਜਿਹੜੀ ਫੱਟੀ ਤਿਆਰ ਕੀਤੀ ਹੈ। ਤੇ ਆਪਾਂ ਨਿਸ਼ਾਨ ਨੂੰ ਨਿਸ਼ਾਨ ਮਿਲਾ ਕੇ ਇੱਥੋਂ ਤੇ ਇੱਥੇ ਆਪਾਂ ਸਿਲਾਈ ਲਗਾ ਲਾਂਗੇ, ਠੀਕ ਹੈ। ਵਿਚਕਾਰ ਵਿਚਕਾਰ ਸਿਲਾਈ ਲਾਵਾਂਗੇ ਕਿਉਂਕਿ ਸਾਈਡਾਂ ਤੇ ਆਪਾਂ ਨੇ ਲੈਸ ਲਗਾਉਣੀ ਹੈ। ਤੇ ਹੁਣ ਆਪਾਂ ਇਹਦਾ ਕਰਾਂਗੇ ਸੈਂਟਰ, ਇੱਥੋਂ ਸੈਂਟਰ ਕਰਕੇ ਪਲੋਈਆਂ ਦਾ ਤੇ ਇੱਥੇ ਨਿਸ਼ਾਨ ਲਾ ਲਾਂਗੇ, ਠੀਕ ਹੈ। ਤੇ ਨਿਸ਼ਾਨ ਲਾ ਕੇ ਇੱਥੋਂ ਆਪਾਂ ਕੱਚੀ ਸਿਲਾਈ ਲਗਾ ਲਾਂਗੇ। ਪਹਿਲਾਂ ਵੱਡਾ ਬਖਾ ਕਰਕੇ ਨਾ ਇੱਥੇ ਸੈਂਟਰ 'ਚ ਸਿਲਾਈ ਲਾ ਲੈਣੀ ਹੈ ਤਾਂ ਕਿ ਆਪਣਾ ਜਿਹੜਾ ਇਹ ਇੱਧਰ ਉੱਧਰ ਨਾ ਹੋਵੇ। ਤੇ ਹੁਣ ਆਪਾਂ ਇਹ ਇਸ ਤਰੀਕੇ ਨਾਲ ਰੈਡੀ ਹੋ ਗਿਆ। ਤੇ ਹੁਣ ਆਪਾਂ ਇਹਦੇ ਲਗਾਵਾਂਗੇ ਲੈਸ ਇਹ ਵਾਲੀ। ਤੇ ਲੈਸ ਆਪਾਂ ਜਿੰਨੀ ਬਾਹਰ ਦਿਖਾਉਣੀ ਆ ਉਨੀ ਆਪਾਂ ਬਾਹਰ ਕੱਢਾਂਗੇ, ਬਾਕੀ ਆਪਾਂ ਗਲੇ ਦੇ ਹੇਠਾਂ ਰੱਖ ਕੇ ਇਸ ਤਰੀਕੇ ਨਾਲ ਉੱਪਰ ਦੀ ਸਿਲਾਈ ਲਗਾਵਾਂਗੇ। ਇੱਥੋਂ ਨਾਲ ਨਾਲ ਰੱਖੀ ਜਾਣੀ ਹੈ ਤੇ ਆਪਾਂ ਸਿਲਾਈ ਲਾਈ ਜਾਣੀ, ਠੀਕ ਹੈ ਜੀ। ਇਹ ਆਪਾਂ ਲਗਾਉਣੀ ਇੱਕ ਸਿਲਾਈ ਨਾਲ ਤੇ ਜੇ ਆਪਾਂ ਪਹਿਲਾਂ ਅਟੈਚ ਕਰਨੀ ਹੋਵੇ ਤਾਂ ਉਸ ਤਰੀਕੇ ਨਾਲ ਵੀ ਆਪਾਂ ਲਾ ਸਕਦੇ ਹਾਂ, ਉਹ ਆਪਾਂ ਨੂੰ ਦੋ ਸਿਲਾਈ ਨਾਲ ਲਾਉਣੀ ਪੈਂਦੀ ਹੈ। ਇਹ ਆਪਾਂ ਨਾਲ ਦੀ ਨਾਲ ਸਿਲਾਈ ਲਗਾਵਾਂਗੇ ਤੇ ਨਾਲ ਦੀ ਨਾਲ ਹੀ ਆਪਾਂ ਲੈਸ ਸੈੱਟ ਕਰਕੇ ਰੱਖੀ ਜਾਵਾਂਗੇ, ਠੀਕ ਹੈ ਜੀ। ਹੁਣ ਆਪਣਾ ਇੱਥੋਂ ਆ ਗਿਆ ਜਿੱਥੋਂ ਗਲਾਈ ਹੈ ਤੇ ਗਲਾਈ 'ਚੋਂ ਆਪਾਂ ਲੈਸ ਢਿੱਲੀ ਰੱਖਣੀ ਥੋੜ੍ਹੀ ਜਿਹੀ। ਤੇ ਇੱਥੇ ਆ ਗਏ ਆਪਾਂ ਕੋਰਨਰ ਤੇ, ਕੋਰਨਰ ਦੇ ਕੋਲੇ ਇੱਕ ਵਾਰੀ ਬਿਲਕੁਲ ਸਿਰੇ ਤੱਕ ਲਗਾ ਲਾਂਗੇ। ਹੁਣ ਆਪਾਂ ਸੂਈ ਵਿੱਚ ਕਰਕੇ ਇੱਧਰ ਨੂੰ ਘੁਮਾ ਕੇ ਫਿਰ ਆਪਾਂ ਨੀਚੇ ਨੂੰ ਲਿਆਵਾਂਗੇ।
ਨੀਚੇ ਨੂੰ ਲਿਆ ਕੇ ਇੱਧਰ ਨੂੰ ਆਪਾਂ ਲੈਸ ਕੋਰਨਰ ਤੇ ਲੈ ਆਵਾਂਗੇ। ਜਿੱਦਾਂ ਜਿੱਦਾਂ ਆਪਣੇ ਕੋਰਨਰ ਹੈ, ਉਸੇ ਤਰੀਕੇ ਨਾਲ ਹੀ ਆਪਾਂ ਇਹ ਲਗਾਉਣੀ ਹੈ ਤੇ ਕੋਰਨਰ ਤੋਂ ਆਪਾਂ ਥੋੜ੍ਹੀ ਲੂਜ਼ ਰੱਖ ਕੇ ਲਾਉਣੀ ਹੈ ਤਾਂ ਕਿ ਆਪਣਾ ਕੋਰਨਰ ਸਹੀ ਨਿਕਲ ਜੇ, ਠੀਕ ਹੈ ਜੀ। ਤੇ ਨੀਚੇ ਤੋਂ ਵੀ ਆਪਾਂ ਇੱਥੋਂ ਸੈੱਟ ਕਰਕੇ ਰੱਖਾਂਗੇ ਤਾਂ ਕਿ ਆਪਣੇ ਜਿਹੜੀ ਨੀਚੇ ਜਿਹੜਾ ਢਿੱਲ ਨਾ ਲੱਗੇ, ਠੀਕ ਹੈ, ਤੇ ਆਪਣੀ ਜਿਹੜਾ ਤਿੱਖਾ ਹੈ ਉੱਥੋਂ ਆਪਣੀ ਲੈਸ ਵੀ ਉਸੇ ਤਰੀਕੇ ਨਾਲ ਹੀ ਲੱਗੇ। ਤੇ ਇੱਧਰਲੀ ਸਾਈਡ ਵੀ ਆਪਾਂ ਉੱਦਾਂ ਹੀ ਲਗਾਵਾਂਗੇ, ਕੋਰਨਰ ਤੋਂ ਆਪਾਂ ਲੂਜ਼ ਰੱਖਣੀ ਹੈ, ਠੀਕ ਹੈ। ਹੁਣ ਇਸ ਸਾਈਡ ਵੀ ਆਪਾਂ ਉਧਰਲੀ ਸਾਈਡ ਵਾਂਗੂ ਹੀ ਸਾਰੇ ਲਗਾ ਲੈਣੀ ਹੈ। ਨੀਚੇ ਵਾਲੇ ਕੱਪੜੇ 'ਚ ਵਲ ਨਹੀਂ ਪੈਣਾ ਚਾਹੀਦਾ, ਠੀਕ ਹੈ, ਇਹ ਜ਼ਰੂਰ ਧਿਆਨ ਰੱਖਣਾ। ਆਪਾਂ ਇਸ ਤਰੀਕੇ ਨਾਲ ਲਾਉਣੀ ਹੈ ਕਿ ਬਿਲਕੁਲ ਵੀ ਕੱਪੜੇ 'ਚ ਵਲ ਨਾ ਪਵੇ। ਤੇ ਸਿਲਕੀ ਕੱਪੜਾ ਹੈ ਵੈਸੇ ਤੇ ਲਾਈਨਿੰਗ ਵਾਲਾ ਸੂਟ ਹੈ ਤੇ ਪੂਰੀ ਸੇਫ ਮਤਲਬ ਧਿਆਨ ਨਾਲ ਆਪਾਂ ਲਾਉਣਾ ਹੈ। ਤੇ ਇੱਥੋਂ ਆਪਾਂ ਨੇ ਇਹਨੂੰ ਕੋਰਨਰ ਦੇ ਵਿੱਚ ਕਰਕੇ ਲੈਸ ਨੂੰ ਤੇ ਇੱਥੋਂ ਆਪਾਂ ਉੱਪਰ ਦੀ ਫਿਰ ਸਿਲਾਈ ਲਾਵਾਂਗੇ, ਠੀਕ ਹੈ। ਤੇ ਇੱਥੋਂ ਆਪਾਂ ਥੋੜ੍ਹੀ ਜਿਹੀ ਬੈਕ ਨੂੰ ਵੀ ਸਿਉਣ ਲਾਵਾਂਗੇ ਜਿੱਥੇ ਆਪਣੇ ਥੋੜ੍ਹਾ ਜਿਹਾ ਛੱਡਿਆ ਸੀ। ਤੇ ਹੁਣ ਆਪਾਂ ਉਸੇ ਤਰੀਕੇ ਨਾਲ ਹੀ ਗਲੇ ਦੇ ਨਾਲ ਨਾਲ ਦੀ ਇੱਥੋਂ ਆਪਾਂ ਢਿੱਲਾ ਰੱਖਣਾ ਲੈਸ ਨੂੰ, ਠੀਕ ਹੈ, ਥੋੜ੍ਹੀ ਜਿਹੀ ਲੂਜ਼ ਰੱਖ ਕੇ ਹੀ ਲਾਵਾਂਗੇ। ਤੇ ਹੁਣ ਆਪਾਂ ਇਸੇ ਤਰੀਕੇ ਨਾਲ ਉੱਪਰ ਤੱਕ ਲੈਸ ਲਾ ਲੈਣੀ ਹੈ। ਹੁਣ ਆਪਣਾ ਗਲਾ ਬਣ ਕੇ ਬਸ ਰੈਡੀ ਹੈ ਤੇ ਇੱਦਾਂ ਆਪਣਾ ਗਲਾ ਬਣ ਗਿਆ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲੈਣਾ ਤਾਂ ਕਿ ਤੁਹਾਡੇ ਤੱਕ ਮੇਰੇ ਨੋਟੀਫਿਕੇਸ਼ਨ ਪਹੁੰਚ।